ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਦੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਗੁਰਦੀਪ ਸਿੰਘ ਆ ਜੀ, ਪਿੰਡ ਚਹਾਣ ਕੇ ਕਲਾਂ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਇਕਾਹਠ ਜ਼ੀਰੋ ਗਿਆਰਾਂ ਅੱਸੀ, ਇੱਕ ਪਚਾਨਵੇਂ ਜ਼ੀਰੋ ਪੰਦਰਾਂ ਤਰਤਾਲੀ ਇੱਕ ਸੌ ਅੱਸੀ।
ਠੀਕ ਹੈ ਜੀ। ਆਪਾਂ ਝੋਟੀ ਪਹਿਲਾ ਨੰਬਰ ਦੇਖੀ ਜਾਂਦੇ ਆ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ ਜੀ। ਇਹ ਚਾਰ ਦੰਦ ਆ ਜੀ।
ਕੀ ਠੀਕ ਹੈ, ਮੂੰਹੋਂ ਚਾਰ ਦੰਦ, ਦੂਜਾ ਸੂਆ।
ਚਾਰ ਦੰਦ ਆ, ਦੂਜਾ ਸੂਆ ਸੂੰਦੀ ਆ। ਅਰਜਨ ਕੂੰਗੜ ਦੀ ਝੋਟੀ ਆ ਜੀ ਇਹ।
ਪਹਿਲਾ ਸੂਆ ਫਿਰ ਪਹਿਲਾ ਸੂਆ ਖੀਰੀ ਸੂਈ ਵੀ ਫਿਰ।
ਖੀਰੀ ਸੂਪੀ ਸੀ।
ਅੱਜ ਦਿਨ ਕਿੰਨੇ ਕੁ ਲੈਂਦੀ ਆ?
ਅੱਜ ਦਿਨ ਮੈਨੂੰ ਲੱਗਦਾ ਹਫ਼ਤਾ ਕੁ ਕੱਢ ਜੂ ਜੀ ਇਹ।
ਹਫਤਾ ਸੂਣ ਚ ਬਾਕੀ ਤੇ ਲੇਵੇ ਤੇ ਲੇਵਾ ਫਿੱਟ ਫਾਟੀ ਆ ਜਮਾ ਹਨਾ।
ਹਾਂ, ਇਹ ਨਹੀਂ ਮੈਂ ਦਸ ਦਿਨ ਹੀ ਲੈ ਜੇ। ਹਾਂ, ਲੇਵਾ ਬਹੁਤ ਵਧੀਆ। ਇਹ ਇਹਦਾ ਪਲੂਣ ਦਾ ਚੌਦਾਂ ਲੀਟਰ ਦੁੱਧ ਦਿੱਤਾ ਜੀ ਇਹਨੇ।
ਕਿੰਨਾ ਕੁ ਦੁੱਧ ਦਿੱਤਾ ਪਲੂਣ ਨੇ ਨੇ? ਸੀਮਨ ਵਗੈਰਾ ਚੰਗਾ ਲੱਗਿਆ ਵਾ?
ਹਾਂ, ਸੀਮਨ ਪੂਰਾ ਵਧੀਆ ਸੀਮਨ, ਆਪਾਂ ਦੱਸ ਦਿਆਂਗੇ ਦੇਖ ਕੇ।
ਠੀਕ ਹੈ,
ਵੱਧ ਤਾਂ ਕੋਹੇ ਨੂਰ ਦਾ ਹੀ ਲਵਾਉਣੇ ਆਪਾਂ।
ਠੀਕ ਹੈ।
ਹਾਂ,
ਅੰਦਾਜ਼ਾ ਹੈ ਕਿ ਕਿੰਨਾ ਦੁੱਧ ਮੰਨ ਕੇ ਚੱਲੇ ਬੰਦਾ?
ਬਸ ਮੰਨ ਕੇ ਸੋਲਾਂ ਲੀਟਰ ਚੱਲੇ ਜੀ।
ਕਹਿੰਦਾ ਬਾ ਪੰਦਰਾਂ ਕਿਲੋ ਵਾਲੀ ਝੋਟੀ ਹੈਗੀ ਆ।
ਐਵੇਂ ਮੈਂ ਝੂਠ ਝਾਟ ਬੋਲਣ ਦਾ ਹੈ ਜੀ।
ਪੰਦਰਾਂ ਕਿਲੋ ਵਾਲੀ ਝੋਟੀ ਕਹਿੰਦਾ ਭਾਵ ਹੈਗੀ ਆ।
ਆਰਾਮ ਨਾਲ ਆਰਾਮ ਨਾਲ ਦਿਖੀ ਜਾਂਦੀ ਆ, ਆਪ ਹੀ ਦਿੰਦੀ ਆ।
ਰੇਟ ਕੀ ਰੱਖਿਆ ਇਹਦਾ ਜੀ?
ਇਹਦਾ ਰੇਟ ਇੱਕ ਚਾਲੀ ਰੱਖਿਆ ਜੀ, ਮਾਨ ਤਾਨ ਕਰ ਦਿਆਂਗੇ ਜੀ ਮੌਕੇ ਤੇ।
ਮਾਨਤਾਨ ਹੋ ਜਾਊਗਾ। ਸੋ ਵੀਰੋ ਕੱਦ ਕਾਠ ਵਗੈਰਾ ਝੋਟੀ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਰਾਜੀ ਸਮੀ ਬੋਲੀ ਅਰਜਨ ਕੁੰਗੜ ਦੀ ਝੋਟੀ ਆ ਤੇ ਕੱਦ ਕਾਠ ਪਲੀ ਪੁਲੀ ਬਹੁਤ ਆ। ਪੰਦਰਾਂ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ। ਹਫਤਾ ਨੌ ਦਿਨ ਅਜੇ ਸੂਣ ਚ ਬਾਕੀ ਪਿਆ। ਚੰਗਾ ਵੀਰ ਦੱਸਦਾ ਸੀਮਨ ਲੱਗਿਆ ਵਾ। ਇੱਕ ਲੱਖ ਚਾਲੀ ਹਜ਼ਾਰ ਰੁਪਇਆ ਝੋਟੀ ਦੀ ਕੀਮਤ ਆ ਤੇ ਬਾਕੀ ਲੇਵਾ ਫਿੱਟ ਫਾਟ ਫਿਟਿੰਗ ਵਾਲਾ ਲੇਵਾ ਜਮਾ, ਚਾਹੇ ਦਸ ਸੂਏ ਝੋਲਿਓ, ਲੇਵਾ ਨੀ ਝੋਟੀ ਰੱਤੀ ਭਰ ਤੋੜਦੀ। ਇੱਕ ਚਾਲੀ ਚ ਮਾਨਤਾਨ ਕਰ ਦਾਂਗੇ ਮੌਕੇ ਤੇ।
ਹਾਂਜੀ, ਮੌਕੇ ਤੇ।
ਦੂਜੇ ਨੰਬਰ ਆਪਣੀ ਤੋਕੜ ਝੋਟੀ ਦੇਖੀ ਹੈ, ਨਹੀਂ ਕਿਹੜਾ ਸੂਆ ਸੂਈ ਹੋਈ ਆ?
ਇਹ ਪਲੂਣ ਹੀ ਸੂਈ ਆ ਬਾਈ।
ਦੂਜੇ ਲਈ ਗੱਭਣ ਹੋ ਗਈ ਕੋਈ ਨਹੀਂ?
ਨਾ, ਦੂਜੇ ਲਈ ਗੱਭਣ ਪੀਸੀ ਚਾਰ ਸੌ ਪੰਜ ਸੌ ਚੁਹੱਤਰ ਤੋਂ ਹੋ ਗਈ, ਸਿਰਫ ਅੱਜ ਦਸ ਦਿਨ ਹੀ ਹੋਏ ਨੇ।
ਠੀਕ ਹੈ, ਠੀਕ ਹੈ, ਸੂਈ ਨੂੰ
ਇਹ ਬੱਚਾ ਸਿੱਟ ਗਈ ਸੀ ਬਾਈ ਵਿੱਚ ਦੀ।
ਠੀਕ ਹੈ,
ਹਾਂ, ਇਹਦਾ ਸਤਾਰਾਂ ਲੀਟਰ ਦੁੱਧ ਆਪਾਂ ਸਤਾਰਾਂ ਕਿਲੋ ਦੁੱਧ ਹਰਿਆਣੇ ਚੋਂ ਮਿਣ ਕੇ ਲਿਆਂਦਾ ਜੀ ਪਲੂਣ ਦਾ।
ਤਾਜੀ ਦਾ। ਹੁਣ ਸੂਈ ਨੂੰ ਚਿਰ ਕਿੰਨਾ ਹੋ ਗਿਆ?
ਹਾਂ, ਪਲੂਣ ਦਾ। ਹੁਣ ਇਹਨੂੰ ਡੇਢ ਸਾਲ ਹੋ ਗਿਆ ਸੂਈ ਨੂੰ।
ਦੁੱਧ ਕਿੰਨਾ ਕੁ ਹੁਣ?
ਦੁੱਧ ਹੁਣ ਚਾਰ ਲੀਟਰ ਆ ਜੀ, ਇੱਕ ਟਾਈਮ ਦਿੰਦੀ ਆ।
ਠੀਕ ਹੈ, ਕਹਿੰਦਾ ਬਾ ਖਾਲੀ ਮੰਨ ਕੇ ਲਵੇ ਬੰਦਾ।
ਖਾਲੀ ਮੰਨ ਕੇ ਲਵੇ। ਹਾਂਜੀ, ਬੱਚਾ ਇਹ ਸਿੱਟ ਗਈ ਚਾਰ ਮਹੀਨਿਆਂ ਦਾ।
ਕੈ ਮਹੀਨੇ ਦੇ ਬੱਚਾ ਹਟ ਗਈ ਸੀਗੀ? ਠੀਕ ਹੈ, ਹੁਣ ਦੁਬਾਰੇ ਮਹੀਨਾ ਗਏ।
ਹੁਣ ਦੁਬਾਰੇ ਪਹਿਲੀ ਵਾਰੀ ਹੋਈ ਕਰਾਈ ਆ, ਸਫਾਈ ਹੋਈ ਕਰਾ ਕੇ, ਗਾਰੰਟੀ ਆ ਯਾਰ ਪੱਕੀ ਰਹਿਣ ਦੀ ਵੀ।
ਠੀਕ ਹੈ,
ਜੇ ਬੰਦਾ ਚਾਹੇ ਕਹੇ ਵੀ ਮੈਂ ਬਾਅਦ ਚ ਲੈ ਜਾਊਂਗਾ, ਫਿਰ ਬਾਅਦ ਚ ਵੀ ਦੇ ਦਿਆਂਗੇ ਆਪਾਂ, ਉਹੋ ਜਿਹਾ ਰੇਟ ਕਰ ਲਾਂਗੇ ਕੋਈ ਨਾ।
ਠੀਕ ਹੈ, ਚਾਰ ਕਿਲੋ ਦੁੱਧ ਹੁਣ ਨੈਟ ਹਾਜ਼ਰ ਆ।
ਹਾਜ਼ਰ ਆ ਜੀ, ਹਾਜ਼ਰ ਆ।
ਅੱਜ ਇਹਦਾ ਕੀ ਰੇਟ ਰਹੂਗਾ?
ਅੱਜ ਇਹਦਾ ਜੇ ਐਂ ਵੇਚਾਂਗੇ, ਇਹਨੂੰ ਲੱਖ ਰੁਪਏ ਹੀ ਦੇ ਦਿਆਂਗੇ ਜੀ।
ਤੋਰ ਦੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਝੋਟੇ ਦੇਖ ਸਕਦੇ, ਸੋਹਣਾ ਸਾਫ ਸੁਥਰਾ। ਚਾਰ ਕਿਲੋ ਤੇ ਫਿਰ ਟੀਕਾ ਲਾ ਕੇ ਚੋਨੇ ਕਿਵੇਂ ਚੋਨੇ?
ਨਾ ਜੀ, ਟੀਕਾ ਲਾ ਕੇ ਚੋਣਿਆ ਬਾਈ, ਟੀਕਾ ਲਾ ਕੇ ਕੋਈ ਲੱਤ ਫੱਤ ਕੁਛ ਨਹੀਂ ਚੱਕਦੀ ਬਾਈ ਇਹ।
ਠੀਕ ਆ, ਟੀਕਾ ਲਾ ਕੇ ਇੱਕ ਟਾਈਮ ਚੋਨੇ।
ਇਹ ਹੁਣ ਹੀ ਲੱਗਿਆ, ਚਿਰ ਹੋ ਗਿਆ ਨਾ ਸੂਈ ਨੂੰ ਹੁਣ।
ਠੀਕ ਹੈ, ਚੋਣ ਚਵਾ ਇੱਕ ਨੰਬਰ ਆ, ਚੋਣ ਚਵਾ ਵਧੀਆ ਹੈਗਾ।
ਚੋਣ ਜਵਾਬ ਪੂਰਾ ਵਧੀਆ ਜੀ, ਕੋਈ ਹੱਥ ਵੀ ਨਾ ਲਾਵੇ, ਚਾਹੇ ਐਂ ਲੈ ਜੇ।
ਠੀਕ ਹੈ, ਲੱਖ ਚੋਂ ਮਾਨਤਾਨ ਹੋ ਜਾਊਗਾ।
ਨਹੀਂ, ਮਾਨ ਤਾਨ ਬਾਹਲਾ ਨਹੀਂ ਹੋਣਾ ਬਾਈ, ਏਡੀ ਨੇ ਝੋਟੀਆਂ ਖੜਾ ਕਰੇ ਕਰੇ, ਇਹ ਤਾਂ ਬਾਹਲੀ ਮਹਿੰਗੀ ਆਈ ਵੀ ਆ, ਕਰੀਏ ਕੀ ਹੁਣ, ਦੁੱਧ ਪਾਉਣ ਕਰਕੇ ਮਜਬੂਰੀਆਂ ਮਾਰ ਜਾਂਦੀਆਂ ਨੇ।
ਠੀਕ ਹੈ, ਠੀਕ ਹੈ। ਸੋ ਵੀਰੇ ਬੱਚੇ ਵੀ ਕਹਿਣਗੇ ਲੱਖ ਰੁਪਏ ਕੀਮਤ ਜ਼ਿਆਦੇ ਆ, ਪਰ ਜਿੱਦੇ ਤਿਆਰ ਹੋਊਗੀ ਨਜ਼ਾਰੇ ਨੇ ਉਹਦੇ ਦੇਣੇ ਆ ਹਨਾ, ਉਹਦੇ ਫਿਰ।
ਉਹਦੇ ਦੇਣੇ ਆ ਉਹਦੇ ਬਾਈ ਢਾਈ ਦਾ ਜਾਂਦੀ ਆਪਾਂ ਮੰਦਿਆਂ 'ਚ ਕਹਿ ਦੋ ਇਹਨੂੰ, ਸਵਾ ਦੋ ਦੀ ਤਾਂ ਆਪਾਂ ਆਪ ਲੈਤੀ ਵੀ ਆ।
ਜਾਇਜ਼ ਗੱਲ ਆ। ਅੱਗੇ ਇੱਕ ਆਪਾਂ ਪਾਲਕ ਕੱਟੀ ਦੇਖੀ ਜਾਂਦੇ ਆ।
ਇੱਕ ਆਪਣੇ ਆ ਘਰ ਦੀ ਕੱਟੀ ਆ ਜੀ, ਇਹਦੀ ਉਮਰ ਹਜੇ ਇੱਕ ਸਾਲ ਹੋਈ ਆ ਜੀ।
ਠੀਕ ਹੈ, ਕਿੰਨੀ ਕੁ ਉਮਰ ਹੈ ਜੀ? ਠੀਕ ਹੈ, ਥਣ ਚਾਰ ਹੀ ਆ, ਕੋਈ ਫੋਰਸ?
ਥਣ ਚਾਰ ਹੀ ਆ ਜੀ, ਥਣ ਪੰਜਵਾਂ ਹੈਗਾ ਜੀ ਨਾਲ ਇੱਕ ਨਿੱਕਾ ਦਾ।
ਠੀਕ ਹੈ, ਮਾੜੀ ਸਾਖ ਜੀ ਆ ਤੇ ਵਧੀਆ ਚੰਗੀ ਝੋਟੀ ਦਾ ਦੁੱਧ ਵਾਲੀ।
ਹਾਂ ਹਾਂ, ਬਹੁਤ ਚੰਗੇ। ਇਹਦੀ ਮਾਂ ਹੈਗੀ ਆ ਜੀ ਆਪਣੇ ਕੋਲੇ।
ਠੀਕ ਹੈ, ਇਹਦਾ ਰੇਟ ਕੀ ਰਹੂਗਾ?
ਹਾਂ, ਇਹਦਾ ਪੈਂਤੀ ਹਜ਼ਾਰ ਜੀ,
ਨਰਮ ਹੋ ਜੂ ਮਾੜੀ ਮੋਟੀ ਮੌਕੇ ਤੇ।
ਕੁਛ ਮੌਕੇ ਤੇ ਕਰ ਦਿਆਂਗੇ ਜੀ, ਘੱਟ ਕੇ ਬਣਾ।
ਠੀਕ ਹੈ, ਤੇ ਮੈਂ ਇਹਦਾ ਬਾਅਦ ਚੰਗੀ ਮੈਂ ਜੀ ਆ ਵਧੀਆ ਹਨਾ।
ਹਾਂ ਹਾਂ, ਹੈਗੀ ਆ ਜੀ ਮੱਝ।
ਠੀਕ ਹੈ,
ਇਹਦਾ ਮੈਂ ਸੀਮਨ ਵੀ ਆਪਾਂ ਦੱਸ ਦਿਆਂਗੇ ਵੀ ਕਿਹੜੇ ਸੀਮਨ ਦੀ ਆ।
ਠੀਕ ਹੈ,
ਇਹਦੀ ਮਾਂ ਦੇ ਵੀ ਸਿੰਗ ਦੇਖ ਲਓ ਆਈਆਂ, ਉਹ ਸਿਰੇ ਤੇ ਅਠਾਰਾਂ ਕਿਲੋ ਹੁਣ ਦੁੱਧ ਤੇ ਚੱਲ ਰਹੀ ਆ।
ਠੀਕ ਹੈ। ਅਠਾਰਾਂ ਕਿਲੋ ਵਾਲੀ ਮੈਂ ਜੀ ਆ ਕੀਤੀ।
ਹਾਂ, ਮੈਂ
ਤੇ ਅੱਗੇ ਆਪਾਂ ਬੂਰੀ ਮੈਂ ਦੇਖੀ ਨਾ, ਇਹ ਕਿੰਨੇ ਟਾਈਮ ਦੀ ਕੱਚੀ ਆ?
ਹੈਂ ਇਹਨੂੰ ਸੱਤਵਾਂ ਮਹੀਨਾ ਲੱਗਿਆ ਬਾਈ,
ਇਹਦਾ ਕੀ ਹਿਸਾਬ ਕਿਤਾਬ? ਸੱਤ ਮਹੀਨੇ ਗੱਭਣ।
ਸੱਤਵਾਂ ਲੱਗਿਆ ਵਾ, ਹਜੇ ਹੋਈ ਨਹੀਂ ਸੱਤ ਦੀ।
ਠੀਕ ਹੈ, ਦੁੱਧੋਂ ਡਰਾਈ ਹੈ।
ਦੁੱਧੋਂ ਡਰਾਈ ਹੈ, ਬੁਖਾਰ ਹੋ ਗਿਆ ਸੀਗਾ ਕਈ ਦਿਨ ਹੋ ਗਏ, ਉਹ ਬੁਖਾਰ ਹੋਣ ਕਰਕੇ ਫਿਰ ਘਟਦੀ ਗਈ ਦੁੱਧੋਂ, ਤਾਂ ਹੀ ਥੋੜਾ ਜਿਹਾ ਫਿੱਕ ਪਾਣਾ ਦਿਖਾਉਂਦੀ ਆ।
ਠੀਕ ਹੈ, ਠੀਕ ਹੈ। ਕਹਿੰਦੇ ਬਾ ਡੇਅਰੀ ਇੱਕ ਥਾਂ ਤੋਂ ਆਈ ਵੀ ਟਰਾਇਲ ਥੱਲੋਂ ਹਨਾ।
ਹਾਂਜੀ,
ਤੇ ਰੇਟ ਇਹਦਾ ਕੀ ਰਹੂਗਾ?
ਇਹਦਾ ਇੱਕ ਦਸ ਦੀ ਦੇ ਦਿਆਂਗੇ ਜੀ।
ਦੁੱਧ ਕਿੰਨਾ ਕੁ ਪਾਇਆ ਤਾਜੀ ਨੇ?
ਦੁੱਧ ਨੇ ਚੌਦਾਂ ਲੀਟਰ ਦੁੱਧ ਪਾਇਆ ਜੀ, ਤੀਜੇ ਸੂਏ ਸੂਣਾ ਸਹੀ।
ਠੀਕ ਹੈ, ਧੋਰੀ ਵਾ।
ਅਸੀਂ ਹਰਿਆਣੇ ਚੋਂ ਇਹ ਲੈ ਕੇ ਆਏ ਸੀ ਪਲੂਣ, ਤੇ ਪਲੂਣ ਦਾ ਉਦੋਂ ਬਾਰਾਂ ਤੇਰਾਂ ਸੀ, ਅਗਲੇ ਸੂਏ ਚੌਦਾਂ ਪੰਦਰਾਂ ਤਾਂ ਪਹੁੰਚ ਜਾਂਦੀ ਸੀ ਬਸ, ਐਵੇਂ ਕਹੀਏ ਅਠਾਰਾਂ ਸੋਲਾਂ, ਕੋਈ ਫਾਇਦਾ ਨਹੀਂ ਝੂਠ ਬੋਲਣ ਦਾ।
ਠੀਕ ਹੈ, ਹੁਣ ਤੀਜੇ ਸੂੰਦੀ ਆ, ਮੁੱਲ ਇੱਕ ਲੱਖ ਦਸ ਹਜ਼ਾਰ ਰੁਪਏ।
ਇੱਕ ਲੱਖ ਦਾ।
ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ, ਝੋਟੀ ਦਾ ਚੰਗਾ ਸਾਫ ਸੁਥਰਾ, ਦੁੱਧ ਤੋਂ ਬਿਲਕੁਲ ਡਰਾਈ ਆ, ਸੱਤ ਮਹੀਨਿਆਂ ਦੀ ਗੱਭਣ, ਇੱਕ ਲੱਖ ਦਸ ਹਜ਼ਾਰ ਕੀਮਤ ਆ। ਵਧੀਆ ਸੋਹਣੀ ਰੁੱਤ 'ਚ ਜਾ ਕੇ ਅੱਗੇ ਸੂਣਾਗਾ ਤੇ ਆਪਣੀ ਇੱਕ ਥਾਂ ਖੜੀ ਕਰਕੇ ਜੋ ਹੋਈ ਵੀ ਆ ਹਨਾ, ਬੂਰੀ ਝੋਟੀ ਤੇ ਨਾਲ ਹੀ ਹਨਾ।
ਹਾਂ ਹਾਂ, ਤੇ ਨਾਲ ਹੀ ਆ ਜੀ ਇਹ।
ਤੇ ਭਾਈ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਇਕਾਹਠ ਜੀ, ਜ਼ੀਰੋ ਗਿਆਰਾਂ ਅੱਸੀ ਤੇ ਪਚਾਨਵੇਂ ਜ਼ੀਰੋ ਪੰਦਰਾਂ ਤਰਤਾਲੀ ਇੱਕ ਸੌ ਅੱਸੀ।
ਸੋ ਕਿਸੇ ਵੀ ਵੀਰ ਦੇ ਕੋਈ ਵੀ ਨਾ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ।